ਆਹ ਦੇਖੋ ਜੀ ਵਾਰਡ ਨੰਬਰ ਨੌ ਦਾ ਹਾਲ, ਵਿਰਦੀ ਵਾਲੀ ਗਲੀ ਸਟਾਰਟਿੰਗ ਦੇ ਵਿੱਚ ਕਾਲੇ ਪਾਣੀ ਦੀ ਸਜ਼ਾ ਮਿਲੀ ਹੋਈ ਹੈ। ਸਾਰਾ ਹੀ ਕਾਲਾ ਪਾਣੀ, ਨਾਲੀਆਂ ਦਾ ਬੁਰਾ ਹਾਲ। ਬਰਸਾਤ ਦੇ ਵਿੱਚ ਪ੍ਰਸ਼ਾਸਨ ਦੀ ਖੋਲ ਦਾ ਪੋਲ। ਦੇਖੋ ਜੀ ਕਿਆ ਬੁਰਾ ਹਾਲ ਹੈ। ਸਾਰਾ ਕਾਲਾ ਪਾਣੀ ਆਉਂਦਾ ਪਿਆ ਜੀ ਇੱਥੋਂ। ਪੂਰੀ ਗਲੀ ਦੇ ਵਿੱਚ ਇਹ ਕਾਲਾ ਪਾਣੀ ਹੈ ਜੀ, ਨਾਲੇ ਦਾ ਪਾਣੀ ਸਾਰਾ ਵਾਪਸ ਆ ਰਿਹਾ।